ਜਿਹੜੇ ਵਿਚਾਰ ਬਣਾਏ ਨੇ ਸੰਵਿਧਾਨ, ਇਹਨੂੰ ਕਦੀ ਵੀ ਅਸੀਂ ਤੋੜਨ ਨਹੀਂ ਦੇਵਾਂਗੇ ਕਿ ਜਿੰਨੀ ਉਹਨਾਂ ਨੇ ਇੰਨੀ ਮਿਹਨਤ ਕਰਕੇ।
ਨੂੰ ਚੱਲਦਾ ਕਰੋ, ਚੱਲਦਾ ਕਰੋ, ਚੱਲਦਾ ਕਰੋ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਹਾਏ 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 ਹਾਏ।
ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ, ਇਲਾਕੇ ਭਰ ਤੋਂ ਆਪੋ ਆਪਣੇ ਕੰਮੀ ਕਾਰੀਂ ਆਏ ਭੈਣੋ ਤੇ ਭਰਾਓ, ਅੱਜ ਦਾ ਜਿਹੜਾ ਪ੍ਰੋਟੈਸਟ ਭਿੱਖੀਵਿੰਡ ਦੇ ਚੌਂਕ 'ਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਰਥੀ ਸਾੜੀ ਜਾ ਰਹੀ ਆ, ਬੜਾ ਬਰਨਿੰਗ ਇਸ਼ੂ ਆ, ਜਿਹਦੇ ਮੁਤਾਬਕ ਪੂਰੇ ਦੇਸ਼ ਅੰਦਰ ਅੱਜ ਦੇਸ਼ ਦੀਆਂ ਟ੍ਰੇਡ ਯੂਨੀਅਨਾਂ, ਮੁਲਾਜ਼ਮਾਂ ਦੀਆਂ ਯੂਨੀਅਨਾਂ, ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਸਾਰੇ ਦੇਸ਼ ਦੇ ਕਰੋੜਾਂ ਲੋਕ ਅੱਜ ਹੜਤਾਲ ਤੇ ਆ, ਸਾ ਕਲਮ ਛੋੜ ਹੜਤਾਲ ਆ। ਅੱਜ ਅਸੀਂ ਆਪਦੀਆਂ ਜਨਤਕ ਜਥੇਬੰਦੀਆਂ ਦੇ ਪਲੇਟਫਾਰਮ ਤੋਂ ਉਸ ਟ੍ਰੇਡ ਯੂਨੀਅਨ ਦਾ ਸਮਰਥਨ ਕਰ ਰਹੇ ਹਾਂ, ਉਹਨਾਂ ਦਾ ਉਹਨਾਂ ਦੀ ਹਮਾਇਤ ਕਰ ਰਹੇ ਹਾਂ ਕਿ ਜਿਹੜਾ ਜਿੱਦਾਂ ਦੀਆਂ ਨੀਤੀਆਂ ਮੋਦੀ ਲੈ ਕੇ ਆ ਰਿਹਾ, ਜਿਨ੍ਹਾਂ ਨੀਤੀਆਂ ਦੇ ਦਰਮਿਆਨ ਲੋਕਾਂ ਦਾ ਚੰਮ ਲਾਹਿਆ ਜਾ ਰਿਹਾ, ਮੋਦੀ ਇਦਾਂ ਦੇ ਫੈਸਲੇ ਲਿਆਂਦੇ ਜਾ ਰਹੇ ਜਿਹੜੇ ਮਜ਼ਦੂਰਾਂ ਦੀ ਰਾਖੀ ਕਰਨ ਵਾਲੇ ਕਾਨੂੰਨ ਆ, ਉਹਨਾਂ ਨੂੰ ਤੋੜਿਆ ਜਾ ਰਿਹਾ।